ਦੋਸਤੋ, ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਡਿੰਪੀ ਚੰਦਭਾਨ ਕੋਈ ਆਮ ਨਾਮ ਨਹੀਂ ਹੈ। ਡਿੰਪੀ ਪੰਜਾਬ ਦਾ ਪਹਿਲਾ ਗੈਂਗਸਟਰ ਸੀ ਜੋ ਨਾ ਤਾਂ ਕਦੇ ਲੁਕ-ਲੁਕ ਕੇ ਰਿਹਾ ਤੇ ਨਾ ਉਸ ਨੇ ਕਦੇ ਲੁਕ-ਲੁਕ ਕੇ ਵਾਰਦਾਤਾਂ ਨੂੰ ਅੰਜਾਮ ਦਿੱਤਾ। ਡਿੰਪੀ ਜੋ ਵੀ ਕਰਦਾ ਸੀ, ਸ਼ਰੇਆਮ ਕਰਦਾ ਸੀ। ਬਹੁਤ ਸਾਰੇ ਕੇਸ ਹੋਣ ਦੇ ਬਾਵਜੂਦ ਵੀ ਉਹ ਕਦੇ ਪੁਲਿਸ ਤੋਂ ਲੁਕ-ਲੁਕ ਕੇ ਨਹੀਂ ਰਿਹਾ। ਜੇ ਡਿੰਪੀ ਯਾਰ ਮਾਰ ਦਾ ਸ਼ਿਕਾਰ ਨਾ ਹੁੰਦਾ ਤਾਂ ਇੰਡੀਆ ਦਾ ਪਾਬਲੋ ਹੁੰਦਾ ਡਿੰਪੀ ਚੰਦਭਾਨ। ਡਿੰਪੀ ਦਾ ਪੂਰਾ ਨਾਮ ਪ੍ਰਭਜਿੰਦਰ ਸਿੰਘ ਬਰਾੜ ਸੀ। ਜ਼ਿਲ੍ਹਾ ਫਰੀਦਕੋਟ, ਪਿੰਡ ਚੰਦਭਾਨ ਦਾ ਜੰਮਪਲ ਹੋਣ ਕਰਕੇ ਉਸ ਦੇ ਨਾਮ ਮਗਰ ਉਸ ਦੇ ਪਿੰਡ ਦਾ ਜ਼ਿਕਰ ਹੋਣ ਲੱਗ ਗਿਆ। ਡਿੰਪੀ ਇੱਕ ਚੰਗੇ ਜ਼ਿਮੀਂਦਾਰ ਘਰਾਣੇ ਨਾਲ ਸੰਬੰਧ ਰੱਖਦਾ ਸੀ। ਡਿੰਪੀ ਲਗਭਗ ਸੌ ਕਿੱਲੇ ਜ਼ਮੀਨ ਦਾ ਮਾਲਕ ਸੀ ਤੇ ਇਸ ਦੇ ਕੋਈ ਭੈਣ ਭਰਾ ਵੀ ਨਹੀਂ ਸੀ। ਇਸ ਕਰਕੇ ਡਿੰਪੀ ਨੂੰ ਉਸ ਦੇ ਪਰਿਵਾਰ ਵੱਲੋਂ ਬੜੇ ਖੁੱਲ੍ਹੇ ਮਾਹੌਲ ਵਿੱਚ ਪਾਲਿਆ ਗਿਆ, ਜਿਸ ਨਾਲ ਉਹ ਦਲੇਰੀ ਦੀਆਂ ਸਾਰੀਆਂ ਹੱਦਾਂ ਲੰਘਣ ਲੱਗ ਗਿਆ। ਡਿੰਪੀ ਦੀ ਛੋਟੀ ਉਮਰ ਵਿੱਚ ਹੀ ਡਿੰਪੀ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਪਿੰਡ ਦੇ ਟਰਾਂਸਫਾਰਮ ਨੂੰ ਠੀਕ ਕਰਦੇ ਹੋਏ ਇੱਕ ਝਟਕਾ ਲੱਗਣ ਨਾਲ ਉਸ ਦੇ ਪਿਤਾ ਦੀ ਥਾਂ ਤੇ ਹੀ ਮੌਤ ਹੋ ਗਈ ਸੀ। ਹੁਣ ਡਿੰਪੀ ਨੂੰ ਪਿਤਾ ਦਾ ਡਰ ਤਾਂ ਮੁੱਕ ਹੀ ਗਿਆ ਸੀ ਤੇ ਸਕੂਲ ਵਿੱਚ ਉਸ ਦਾ ਰੁਝਾਨ ਲੜਾਈਆਂ ਵੱਲ ਵਧਣ ਲੱਗ ਪਿਆ। ਹਰ ਦਿਨ ਉਹ ਕਿਸੇ ਨਾ ਕਿਸੇ ਨੂੰ ਕੁੱਟ ਕੇ ਹੀ ਘਰ ਵੜਦਾ ਸੀ। ਮਾਂ ਨੂੰ ਉਸ ਦੀ ਫਿਕਰ ਹੋਣ ਲੱਗੀ ਤਾਂ ਮਾਂ ਨੇ ਡਿੰਪੀ ਨੂੰ Chandigarh Shivalik public school sector ਨੌਂ ਵਿੱਚ ਪੜ੍ਹਨੇ ਪਾ ਦਿੱਤਾ ਕਿ ਸ਼ਾਇਦ ਹੁਣ ਡਿੰਪੀ ਇਸ ਮਾਹੌਲ ਤੋਂ ਦੂਰ ਹੋ ਕੇ ਸੁਧਰ ਜਾਵੇਗਾ। ਪਰ ਦਲੇਰੀ ਤਾਂ ਡਿੰਪੀ ਦੇ ਖੂਨ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਸਕੂਲ ਵਿੱਚ ਕੋਈ ਵੀ ਲੜਾਈ ਹੁੰਦੀ ਤਾਂ ਪਹਿਲਾ ਨਾਮ ਡਿੰਪੀ ਦਾ ਹੀ ਆਉਂਦਾ। ਉਸਨੇ ਸਕੂਲ ਵਿੱਚ ਹੀ ਟੋਲੇ ਬਣਾ ਲਏ ਤੇ ਆਪਦੇ ਟੋਲੇ ਨੂੰ ਲੀਡ ਕਰਨ ਲੱਗ ਗਿਆ। ਸਕੂਲ ਦੀ ਪੜ੍ਹਾਈ ਪੂਰੀ ਕਰਕੇ ਡਿੰਪੀ ਪਿੰਡ ਤਾਂ ਆ ਗਿਆ, ਪਰ ਪਿੰਡ ਉਸ ਦਾ ਦਿਲ ਨਾ ਲੱਗਿਆ ਤੇ ਅੱਸੀ ਦੇ ਦਹਾਕੇ ਵਿੱਚ ਉਹ ਮੁੜ ਚੰਡੀਗੜ੍ਹ ਵਾਪਸ ਆ ਗਿਆ। ਡਿੰਪੀ ਨੇ ਆਉਣ ਸਾਰ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਵਿੱਚ ਰੁਝਾਨ ਲੈਣਾ ਸ਼ੁਰੂ ਕਰ ਦਿੱਤਾ। ਉਹ ਯੂਨੀਵਰਸਿਟੀ ਜਾਂਦਾ, ਹੋਸਟਲ ਵਿੱਚ ਰਹਿੰਦਾ ਤੇ ਚੋਣਾਂ ਵਿੱਚ ਮੂਹਰੇ ਹੋ ਕੇ ਆਪਦੇ ਕੈਂਡੀਡੇਟ ਦੀ ਸਪੋਰਟ ਕਰਦਾ। ਡਿੰਪੀ ਦਾ ਦਾਖਲਾ ਕਿਸੇ ਵੀ ਕਾਲਜ ਵਿੱਚ ਨਹੀਂ ਸੀ, ਪਰ ਜਿੱਥੇ ਵੀ ਕੋਈ ਲੜਾਈ ਹੁੰਦੀ ਤਾਂ ਪਹਿਲਾ ਨਾਮ ਡਿੰਪੀ ਦਾ ਹੀ ਆਉਂਦਾ। ਅੱਸੀ ਤੋਂ ਪਚਾਸੀ ਦਾ ਦੌਰ ਪੰਜਾਬ ਲਈ ਇੱਕ ਕਾਲਾ ਦੌਰ ਸੀ, ਜਦੋਂ ਪੰਜਾਬ ਦੀ ਅੱਧੀ ਤੋਂ ਵੱਧ ਜਵਾਨੀ ਸਰਕਾਰਾਂ ਦੀਆਂ ਗੰਦੀਆਂ ਰਾਜਨੀਤੀਆਂ ਦੀ ਬਲੀ ਚੜ੍ਹ ਗਈ ਸੀ। ਉਸ ਸਮੇਂ ਲੋਕਾਂ ਕੋਲ ਏ ਕੇ ਸੰਤਾਲੀ ਜਾਂ ਹੋਰ ਮਾਰੂ ਹਥਿਆਰ ਆਮ ਹੀ ਹੋਇਆ ਕਰਦੇ ਸੀ। ਡਿੰਪੀ ਕੋਲ ਵੀ ਅਸਲਾ ਬਹੁਤ ਰਹਿਣ ਲੱਗ ਗਿਆ ਤੇ ਹੁਣ ਡਿੰਪੀ ਲੜਾਈਆਂ ਤੇ ਇਹ ਮਾਰੂ ਅਸਲੇ ਨੂੰ ਨਾਲ ਲੈ ਕੇ ਜਾਣ ਲੱਗ ਗਿਆ, ਜਿਸ ਕਰਕੇ ਚੰਡੀਗੜ੍ਹ, ਫਰੀਦਕੋਟ ਤੇ ਬਠਿੰਡੇ ਡਿੰਪੀ ਦਾ ਪੂਰਾ ਸਿੱਕਾ ਚੱਲਣ ਲੱਗ ਗਿਆ। ਮੰਡੀਰ ਡਿੰਪੀ ਦੇ ਨਾਮ ਤੋਂ ਹੀ ਕੰਬਣ ਲੱਗ ਜਾਂਦੀ ਸੀ। ਇਸ ਤੋਂ ਬਾਅਦ ਡਿੰਪੀ ਉੱਨੀ ਸੌ ਇਕਾਨਵੇਂ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨਾਲ ਕੋਟਕਪੂਰਾ ਤੋਂ ਇਲੈਕਸ਼ਨ ਲੜਨ ਲੱਗਦਾ ਹੈ। ਡਿੰਪੀ ਦਾ ਨਾਮ ਬਹੁਤ ਉੱਚੇ ਪੱਧਰ ਤੇ ਚੱਲ ਰਿਹਾ ਸੀ ਤੇ ਉਸ ਦਾ ਜਿੱਤਣਾ ਵੀ ਲਗਭਗ ਤੈਅ ਹੀ ਸੀ, ਪਰ ਕੇਂਦਰ ਸਰਕਾਰ ਵੱਲੋਂ ਇਹ ਚੋਣਾਂ ਨੂੰ ਰੱਦ ਕਰ ਦਿੱਤਾ ਜਾਂਦਾ ਹੈ।
ਤੇ ਡਿੰਪੀ ਦੀ ਸਾਰੀ ਤਿਆਰੀ ਮਿੱਟੀ ਹੋ ਜਾਂਦੀ ਹੈ। ਉੱਨੀ ਸੌ ਬਾਨਵੇਂ ਵਿੱਚ ਚੋਣਾਂ ਤਾਂ ਦੁਬਾਰਾ ਹੋਈਆਂ, ਪਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਚੋਣਾਂ ਦਾ ਬਾਈਕਾਟ ਕਰ ਦਿੱਤਾ ਤੇ ਸਰਕਾਰ ਬੇਅੰਤ ਸਿੰਘ ਦੀ ਬਣ ਗਈ। ਸਰਕਾਰ ਬੇਅੰਤ ਸਿੰਘ ਦੀ ਹੋਣ ਕਰਕੇ ਡਿੰਪੀ ਦਾ ਹੱਥ ਹੁਣ ਪੰਜਾਬ ਵਿੱਚ ਕਿਸੇ ਵੀ ਦਰਜੇ ਤੇ ਨਹੀਂ ਪੈ ਰਿਹਾ ਸੀ। ਇਸ ਤੋਂ ਬਾਅਦ ਡਿੰਪੀ ਨੇ ਫੈਸਲਾ ਕੀਤਾ ਤੇ ਡਿੰਪੀ ਨੇ ਭਾਰਤ ਦੀਆਂ ਹੋਰ ਸਟੇਟਾਂ ਵਿੱਚ ਜਾ ਕੇ ਆਪਦੇ ਲਿੰਕ ਬਣਾਉਣੇ ਸ਼ੁਰੂ ਕਰ ਦਿੱਤੇ। ਥੋੜ੍ਹੇ ਸਮੇਂ ਵਿੱਚ ਹੀ ਡਿੰਪੀ ਨੇ ਹਰਿਆਣਾ, ਯੂਪੀ, ਮਹਾਰਾਸ਼ਟਰ ਤੇ ਹੋਰ ਬਹੁਤ ਸਾਰੇ ਇਲਾਕਿਆਂ ਵਿੱਚ ਆਪਦੇ ਬਹੁਤ ਖਾਸ ਲਿੰਕ ਬਣਾ ਲਏ। ਯੂਪੀ ਬਿਹਾਰ ਦੇ ਸਭ ਤੋਂ ਵੱਡੇ ਲੀਡਰ ਮੁਖਤਿਆਰ ਅੰਸਾਰੀ ਤੇ ਹੋਰ ਬਹੁਤ ਨਾਮਵਰ ਗੈਂਗਸਟਰ ਡਿੰਪੀ ਦੇ ਪੱਕੇ ਯਾਰ ਬਣ ਗਏ। ਡਿੰਪੀ ਦਾ ਹੱਥ ਹੁਣ ਅੰਡਰਵਰਲਡ ਤੱਕ ਪਹੁੰਚ ਗਿਆ, ਪਰ ਹਜੇ ਤੱਕ ਡਿੰਪੀ ਦਾ ਨਾਮ ਇੱਕ ਵੀ ਪਰਚੇ ਵਿੱਚ ਨਹੀਂ ਆਇਆ ਸੀ, ਜਦ ਕਿ ਹੁਣ ਤੱਕ ਉਹ ਲਗਭਗ ਚਾਰ ਸੌ ਤੋਂ ਵੱਧ ਲੜਾਈਆਂ ਵਿੱਚ ਅੱਗੇ ਹੋ ਕੇ ਲੜਿਆ ਸੀ। ਉੱਨੀ ਸੌ ਛਿਆਨਵੇਂ ਵਿੱਚ ਜਦੋਂ ਡਿੰਪੀ ਦਾ ਵਿਆਹ ਹੋਇਆ ਤਾਂ ਡਿੰਪੀ ਦੇ ਘਰ ਉਹ ਲੀਡਰ ਆ ਕੇ ਰੁਕੇ ਜਿਨ੍ਹਾਂ ਦਾ ਨਾਮ ਲੈਣ ਤੋਂ ਵੀ ਲੋਕ ਡਰਦੇ ਸੀ। ਇਹਨਾਂ ਲੀਡਰਾਂ ਨਾਲ ਲਿੰਕ ਬਣਾਉਣ ਬਾਅਦ ਡਿੰਪੀ ਅੰਡਰਵਰਲਡ ਦਾ ਹਿੱਸਾ ਬਣ ਗਿਆ ਤੇ ਡਿੰਪੀ ਨੇ ਇਸ ਤੋਂ ਬਾਅਦ ਡਾਕੇ ਮਾਰਨੇ, ਕਿਡਨੈਪਿੰਗ ਤੇ ਹਥਿਆਰ ਸਪਲਾਈ ਕਰਨੇ ਸ਼ੁਰੂ ਕਰ ਦਿੱਤੇ। ਡਿੰਪੀ ਵੱਡੇ ਵੱਡੇ ਸ਼ਾਹੂਕਾਰਾਂ ਤੋਂ ਫਿਰੌਤੀਆਂ ਲੈਂਦਾ ਤੇ ਗਰੀਬਾਂ 'ਚ ਖੁੱਲ੍ਹਾ ਪੈਸਾ ਵੰਡਦਾ। ਡਿੰਪੀ ਨੇ ਸ਼ਰਾਬ ਦਾ ਵਪਾਰ ਕਰਨਾ ਵੀ ਸ਼ੁਰੂ ਕਰ ਦਿੱਤਾ। ਉਹ ਪਾਕਿਸਤਾਨ ਤੋਂ ਹਥਿਆਰ ਇੰਪੋਰਟ ਕਰਵਾਉਂਦਾ ਤੇ ਯੂਪੀ ਬਿਹਾਰ ਵੱਲ ਮਹਿੰਗੇ ਰੇਟ ਤੇ ਵੇਚ ਦਿੰਦਾ। ਇਹ ਸਾਰੇ ਕੰਮਾਂ ਦਾ ਡਿੰਪੀ ਨੂੰ ਹੁਣ ਸਵਾਦ ਆਉਣ ਲੱਗ ਗਿਆ ਸੀ। ਡਿੰਪੀ ਇਹ ਸਭ ਨੂੰ ਬਹੁਤ ਹਲਕੇ ਵਿੱਚ ਲੈਂਦਾ ਤੇ ਤੁਰਿਆ ਜਾਂਦਾ ਹੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ। ਇੱਕ ਕਿਡਨੈਪਿੰਗ ਦੇ ਕੇਸ ਵਿੱਚ ਡਿੰਪੀ ਦੀ ਲੋਕੇਸ਼ਨ ਨੂੰ ਬੰਗਲੌਰ ਪੁਲਿਸ ਨੇ ਟਰੇਸ ਕਰ ਲਿਆ ਤੇ ਡਿੰਪੀ ਨੂੰ ਪੁਲਿਸ ਨੇ ਘੇਰਾ ਪਾ ਕੇ ਫੜ ਲਿਆ। ਡਿੰਪੀ ਨੂੰ ਬੰਗਲੌਰ ਪੁਲਿਸ ਵੱਲੋਂ ਹਰਿਆਣਾ ਪੁਲਿਸ ਨੂੰ ਸੌਂਪ ਦਿੱਤਾ ਜਾਂਦਾ ਹੈ ਤੇ ਡਿੰਪੀ ਹਰਿਆਣਾ ਪੁਲਿਸ ਦੇ ਕਾਬੂ 'ਚੋਂ ਫਰਾਰ ਹੋ ਜਾਂਦਾ ਹੈ। ਇਸ ਤੋਂ ਬਾਅਦ ਡਿੰਪੀ ਦਾ ਨਾਮ ਸਾਰੇ ਭਾਰਤ ਵਿੱਚ ਫੈਲ ਗਿਆ ਤੇ ਪੁਲਿਸ ਉਸ ਦੇ ਮਗਰ ਕੁੱਤਿਆਂ ਵਾਂਗੂ ਲੱਗ ਗਈ, ਪਰ ਡਿੰਪੀ ਹਜੇ ਵੀ ਸ਼ਰੇਆਮ ਵਾਰਦਾਤਾਂ ਕਰ ਰਿਹਾ ਸੀ। ਦੋ ਹਜ਼ਾਰ ਚਾਰ ਵਿੱਚ ਦਿੱਲੀ ਪੁਲਿਸ ਵੱਲੋਂ ਡਿੰਪੀ ਨੂੰ ਫੜ ਲਿਆ ਜਾਂਦਾ ਹੈ, ਪਰ ਕੋਰਟ ਵਿੱਚ ਕੋਈ ਵੀ ਡਿੰਪੀ ਖਿਲਾਫ ਗਵਾਹੀ ਨਹੀਂ ਦਿੰਦਾ ਤੇ ਡਿੰਪੀ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਜਦੋਂ ਡਿੰਪੀ ਬਠਿੰਡਾ ਜੇਲ੍ਹ ਚੋਂ ਬਾਹਰ ਨਿਕਲਿਆ ਤਾਂ ਉਸ ਦਾ ਸਵਾਗਤ ਕਰਨ ਲਈ ਪੰਜ ਸੌ ਤੋਂ ਵੱਧ ਗੱਡੀਆਂ ਜੇਲ੍ਹ ਦੇ ਬਾਹਰ ਪਹੁੰਚੀਆਂ ਤੇ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਨੌਜਵਾਨ। ਦੋ ਹਜ਼ਾਰ ਚਾਰ ਪੰਜ ਵਿੱਚ ਮਸਾਂ ਹੀ ਪੂਰੇ ਪਿੰਡ ਵਿੱਚ ਇੱਕ ਜਾਂ ਦੋ ਗੱਡੀਆਂ ਹੁੰਦੀਆਂ ਸੀ, ਫਿਰ ਵੀ ਪੰਜ ਸੌ ਤੋਂ ਵੱਧ ਗੱਡੀਆਂ ਡਿੰਪੀ ਨੂੰ ਲੈਣ ਪਹੁੰਚੀਆਂ ਤਾਂ ਸੋਚੋ ਉਸ ਦੀ ਗੱਲਬਾਤ ਕਿੰਨੀ ਵੱਡੀ ਹੋਵੇਗੀ। ਲੋਕਾਂ ਦਾ ਇਹ ਪਿਆਰ ਦੇਖ ਕੇ ਡਿੰਪੀ ਨੇ ਮੁੜ ਸਿਆਸਤ ਵਿੱਚ ਆਉਣ ਦਾ ਫੈਸਲਾ ਲਿਆ ਤੇ ਡਿੰਪੀ ਨੇ ਲੋਕਾਂ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ। ਡਿੰਪੀ ਲੋਕਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਦਾ, ਲੋਕਾਂ ਦੀ ਮਦਦ ਕਰਦਾ ਤੇ ਗਰੀਬਾਂ ਵਿੱਚ ਪੈਸਾ ਵੰਡਦਾ। ਇਸ ਨਾਲ ਡਿੰਪੀ ਲੋਕਾਂ ਦਾ ਮਸੀਹਾ ਬਣ ਗਿਆ। ਡਿੰਪੀ ਨੂੰ ਲੋਕ ਹੱਥਾਂ ਤੇ ਚੱਕੀ ਰੱਖਦੇ ਸੀ। ਦੋ ਹਜ਼ਾਰ ਸੱਤ ਦੀਆਂ ਵੋਟਾਂ ਵਿੱਚ ਡਿੰਪੀ ਦੀ ਜਿੱਤ ਪੱਕੀ ਸੀ, ਪਰ ਉਸ ਤੋਂ ਪਹਿਲਾਂ ਸੱਤ ਜੁਲਾਈ ਦੋ ਹਜ਼ਾਰ ਛੇ ਨੂੰ ਡਿੰਪੀ ਆਪਦੀ ਇੱਕ ਦੋਸਤ ਨੂੰ ਉਸ ਦੇ ਜਨਮ ਦਿਨ ਤੇ ਗਿਫਟ ਦੇਣ ਲਈ ਇਕੱਲਾ ਹੀ ਚਲਾ ਗਿਆ। ਪਰ ਡਿੰਪੀ ਇਹ ਭੁੱਲ ਗਿਆ ਸੀ ਕਿ ਹੁਣ ਤੱਕ ਉਸ ਦੇ ਕਿੰਨੇ ਹੀ ਵੈਰੀ ਬਣ ਗਏ ਸੀ ਤੇ ਸਰਕਾਰ ਦੀ ਵੀ ਸਿੱਧੀ ਨਿਗਾਹ ਡਿੰਪੀ ਤੇ ਹੀ ਸੀ।
ਡਿੰਪੀ ਕਾਰ ਤੇ ਇਕੱਲਾ ਹੀ ਆ ਰਿਹਾ ਸੀ ਤੇ ਦੋ ਮੋਟਰਸਾਈਕਲ ਸਵਾਰ ਡਿੰਪੀ ਦੀ ਕਾਰ ਦੇ ਅੱਗੇ ਆ ਖੜੇ ਹੋਏ। ਜਦੋਂ ਨੂੰ ਡਿੰਪੀ ਆਪਦਾ ਹਥਿਆਰ ਕੱਢਦਾ, ਉਦੋਂ ਤੱਕ ਤਾਂ ਉਹ ਮੋਟਰਸਾਈਕਲ ਸਵਾਰ ਬੰਦਿਆਂ ਨੇ ਡਿੰਪੀ ਤੇ ਫਾਇਰਿੰਗ ਖੋਲ੍ਹ ਦਿੱਤੀ। ਇਸ ਤਰ੍ਹਾਂ ਡਿੰਪੀ ਸੱਤ ਜੁਲਾਈ ਦੋ ਹਜ਼ਾਰ ਛੇ ਵਾਲੇ ਦਿਨ ਮਾਰਿਆ ਗਿਆ ਤੇ ਇਸ ਨੂੰ ਮਾਰਨ ਪਿੱਛੇ ਇਸੇ ਦੇ ਹੀ ਇੱਕ ਚੇਲੇ ਰੌਕੀ ਦਾ ਹੱਥ ਦੱਸਿਆ ਗਿਆ ਹੈ, ਪਰ ਇਸ ਗੱਲ ਨੂੰ ਅੱਜ ਤੱਕ ਕੋਈ ਵੀ ਸਾਬਤ ਨਹੀਂ ਕਰ ਪਾਇਆ। ਦੋਸਤੋ, ਇਹ ਸੀ ਕਹਾਣੀ ਡਿੰਪੀ ਚੰਦਭਾਨ ਦੀ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।